ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਪਿੰਡਾਂ ਦੇ ਵਿੱਚ ਹੋਇਆ ਤੇਜ਼। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਧੂਰੀ ਦੇ ਪਿੰਡ ਲੱਡਾ ਤੇ ਕਾਂਝਲਾ ਵਿਖੇ ਹਰਜਿੰਦਰ ਸਿੰਘ ਕਾਂਝਲਾ ਦੇ ਹੱਕ ਵਿੱਚ ਕੀਤਾ ਚੋਣ ਪ੍ਰਚਾਰ। ਇਸ ਮੌਕੇ ਨਵਜੋਤ ਕੌਰ ਸਿੱਧੂ ਦੇ ਚਮਕੇ ਬਰੇ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਪੰਜਾਬ ਅੰਦਰ ਭਾਰੀ ਜਿੱਤ ਹਾਸਲ ਕਰੇਗੀ ਆਮ ਆਦਮੀ ਪਾਰਟੀ। ਹਰਪਾਲ ਸਿੰਘ ਚੀਮਾ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਓਐਸਡੀ ਸੁਖਬੀਰ ਸਿੰਘ ਵੱਲੋਂ ਅੱਜ ਧੂਰੀ ਹਲਕੇ ਦੇ ਪਿੰਡ ਭੁੱਲਰ ਹੇੜੀ, ਪਲਵਾਨ, ਲੱਡਾ, ਕਾਂਝਲਾ, ਬਾਲੀਆ, ਕਾਤਰੋ ਤੇ ਘਨੌਰੀ ਕਲਾਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਚੋਣਾਂ ਰੈਲੀਆਂ ਕੀਤੀਆਂ ਗਈਆਂ, ਜਿਸ ਵਿੱਚ ਵੱਡੀ ਗਿਣਤੀ ਵਿੱਚ ਆਪ ਮੁਹਾਰੇ ਪਿੰਡ ਵਾਸੀਆਂ ਨੇ ਸ਼ਾਮਲ ਹੋ ਕੇ ਆਪ ਉਮੀਦਵਾਰਾਂ ਦੀ ਜਿੱਤ ਨੂੰ ਯਕੀਨੀ ਬਣਾਉਣ ਦਾ ਸੁਨੇਹਾ ਦਿੱਤਾ।
ਦੇਖੋ, ਆ ਤੁਸੀਂ ਦੇਖਿਓ, ਆਪਾਂ ਪਿੰਡ ਕਾਂਝਲਾ 'ਚ ਖੜੇ ਆ। ਬਹੁਤ ਭਾਰੀ ਗਿਣਤੀ ਦੇ ਵਿੱਚ ਮਹਿਲਾਵਾਂ, ਬਹੁਤ ਭਾਰੀ ਗਿਣਤੀ ਦੇ ਵਿੱਚ ਨੌਜਵਾਨ, ਬਜ਼ੁਰਗ ਜਿਹੜੇ ਨੇਗੇ, ਉਹ ਅੱਜ ਦੇ ਇਸ ਚੋਣ ਰੈਲੀ, ਜਿਹੜੀ ਰੈਲੀ ਹੋ ਨਿਬੜੀ, ਉਹ ਚ ਆਏ ਨੇਗੇ। ਅਸੀਂ ਰੱਖੀ ਛੋਟੀ ਨੁੱਕੜ ਮੀਟਿੰਗ ਸੀ, ਇਹ ਰੈਲੀ ਦਾ ਰੂਪ ਧਾਰਨ ਕਰ ਗਈ। ਸੋ ਇੱਥੋਂ ਪਤਾ ਲੱਗਦਾਗਾ ਕਿ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਜਿਹੜੀ ਹਵਾ ਚੱਲ ਰਹੀ ਹੈ, ਇੱਕ ਤਰਫਾ ਮੁਕਾਬਲਾ ਗਾ। ਆਮ ਆਦਮੀ ਪਾਰਟੀ ਜਿਹੜੀ ਹੈ ਪੰਜਾਬ 'ਚ ਵੱਡੇ ਪੱਧਰ ਤੇ ਜਿਹੜੀ ਹੈ ਜੇ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਚੋਣਾਂ ਜਿੱਤਣ ਜਾ ਰਹੀ ਹੈ।
ਨਵਜੋਤ ਸਿੰਘ ਸਿੱਧੂ ਨੇ ਵੱਡਾ ਬਿਆਨ ਦਿੱਤਾ, ਉਹਦੇ ਬਾਰੇ ਕੀ ਕਹਿਣਾ ਜੀ?
ਮੈਂ ਲੋਕਾਂ ਨੂੰ ਪੁੱਛਿਆ ਸੀ, ਲੋਕਾਂ ਨੇ ਕਿਹਾ ਕਿ ਹਾਂ, ਕਾਂਗਰਸ ਪਾਰਟੀ ਜਿਹੜੀ ਆ ਭ੍ਰਿਸ਼ਟਾਚਾਰੀਆਂ ਦੀ ਪਾਰਟੀ ਆ, 5-500 ਕਰੋੜ ਦੇ ਕੇ ਮੁੱਖ ਮੰਤਰੀ ਬਣਦੇ ਨੇ, 5-5 ਕਰੋੜ ਰੁਪਏ ਦੇ ਕੇ ਐਮਐਲਏ ਬਣਦੇ ਨੇ। ਜਿਹੜੀ ਪਾਰਟੀ 'ਚ ਟਿਕਟਾਂ ਲੈਣ ਲਈ, ਮੁੱਖ ਮੰਤਰੀ ਬਣਨ ਦੇ ਲਈ ਭ੍ਰਿਸ਼ਟਾਚਾਰ ਚੱਲਦਾ ਹੋਵੇ, ਤਾਂ ਉਹ ਪਾਰਟੀ ਲੋਕਾਂ 'ਚ ਭ੍ਰਿਸ਼ਟਾਚਾਰ ਕਰੂਗੀ, ਲੋਕਾਂ ਦੀਆਂ ਜੇਬਾਂ ਕੱਟੂਗੀ, ਲੁੱਟੂਗੀ? ਤਾਂ ਹੀ ਤਾਂ ਹੁਣ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੰਗ ਛੇੜੀ ਹੋਈ ਆ। ਬਿਲਕੁਲ ਭ੍ਰਿਸ਼ਟਾਚਾਰ ਦਾ ਖਾਤਮਾ ਕਰਾਂਗੇ, ਜੜ੍ਹ ਤੋਂ ਪੁੱਟ ਕੇ ਛੱਡਾਂਗੇ। ਇਸੇ ਤਰੀਕੇ ਮੈਂ ਸਮਝਦਾ ਪਾਰਟੀ ਜਿਹੜੀ ਆ ਪੰਜਾਬ ਦਾ ਵਿਕਾਸ ਕਰ ਰਹੀ ਹੈ।
ਪਿੰਡਾਂ ਦੇ
ਪੰਜਾਬ ਦੇ ਅੰਦਰ ਪਹਿਲੀ ਵਾਰ ਹੋਇਆ ਕਿ ਹਾਈ ਕੋਰਟ ਦੇ ਅੰਦਰ ਸਰਕਾਰੀ ਵਕੀਲਾਂ ਦੀ ਜਦੋਂ ਨਿਯੁਕਤੀ ਹੁੰਦੀ ਸੀ, ਉੱਥੇ ਗਰੀਬ ਵਰਗ ਦਾ ਕੋਈ ਵੀ ਵਕੀਲ ਜਿਹੜਾ ਨਿਯੁਕਤ ਨਹੀਂ ਕੀਤਾ ਜਾਂਦਾ ਸੀਗਾ, ਬਲਕਿ ਵੱਡੇ ਵੱਡੇ ਘਰਾਂ ਦੇ ਜਿਹੜੇ ਵਕੀਲ ਸੀ ਉਹ ਨਿਯੁਕਤ ਕੀਤੇ ਜਾਂਦੇ ਸੀ। ਅਸੀਂ ਸ਼ਡਿਊਲ ਕਾਸਟ ਐਸਸੀਆਂ ਦੇ ਵਿੱਚੋਂ ਪਹਿਲੀ ਵਾਰ ਰਿਜ਼ਰਵੇਸ਼ਨ ਕੀਤੀ ਹੈ ਪੰਜਾਬ ਦੇ 75 ਸਾਲ ਦੇ ਇਤਿਹਾਸ ਦੇ ਅੰਦਰ। ਅੱਜ ਆਮ ਘਰਾਂ ਦੇ ਜਿਹੜੇ ਵਕੀਲ ਨੇ, ਜਿਹੜੇ ਐਸਸੀ ਵਕੀਲ ਨੇ, ਉਹ ਵੀ ਹਾਈ ਕੋਰਟ ਦੇ ਅੰਦਰ ਜਿਹੜੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇਗੇ ਔਰ 60 ਪੋਸਟਾਂ ਸੀ, ਅਸੀਂ ਭਰ ਕੇ ਹੁਣੀ ਹਟੇ ਹਾਂ। ਇਸ ਤੋਂ ਬਿਨਾਂ ਸ਼ਡਿਊਲ ਕਾਸਟ ਦਾ ਜਿਹੜਾ ਐਸਸੀ ਐਸਟੀ ਕਾਰਪੋਰੇਸ਼ਨ ਦਾ, ਫਾਈਨੈਂਸ਼ੀਅਲ ਕਾਰਪੋਰੇਸ਼ਨ ਦਾ ਕਰਜ਼ਾ ਸੀ, ਉਹ ਸਾਰਾ ਅਸੀਂ ਮਾਫ ਕੀਤਾ ਗਾ। ਮਤਲਬ ਵੱਡੀਆਂ ਪ੍ਰਾਪਤੀਆਂ ਨੇ ਸਰਕਾਰ ਦੇ ਨਾਂ ਤੇ ਬੋਲਦੀਆਂ ਹਰੇਕ ਵਰਗ ਦੇ ਵਿੱਚ, ਮੈਂ ਇੱਕ ਨਹੀਂ, ਸਾਰੇ ਵਰਗਾਂ ਦੇ ਵਿੱਚ। ਅੱਜ ਪੰਜਾਬ ਦੇ ਅੰਦਰ ਵਪਾਰੀ ਵਰਗ ਦੀ ਗੱਲ ਕਰੀਏ, ਇਨਵੈਸਟਮੈਂਟ ਆ ਰਿਹਾ, ਪੰਜਾਬ ਦੇ ਅੰਦਰ ਇਨਵੈਸਟਮੈਂਟ ਨਵੀਂ ਆ ਰਹੀ ਆ, ਇਹਦਾ ਮਤਲਬ ਪੰਜਾਬ ਦਾ ਵਪਾਰੀ ਵਰਗ ਖੁਸ਼ ਆ। ਜੇ ਪੰਜਾਬ ਦਾ ਜੀਐਸਟੀ ਵਧ ਰਿਹਾ, ਇਹਦਾ ਮਤਲਬ ਤਾਂ ਪੰਜਾਬ ਦੇ ਅੰਦਰ ਇੰਡਸਟਰੀ ਆ ਰਹੀ ਆ।
ਜੀ ਤਹਿ ਦਿਲੋਂ ਧੰਨਵਾਦੀ ਹਾਂ ਸਰਦਾਰ ਹਰਪਾਲ ਸਿੰਘ ਜੀ ਚੀਮਾ, ਜੋ ਸਾਡੇ ਖਜ਼ਾਨਾ ਮੰਤਰੀ ਨੇ, ਇਹ ਸਾਡੇ ਲਈ ਉਰੇ ਸਾਡੇ ਤੇ ਹੱਥ ਰੱਖਣ ਲਈ ਸਾਡੇ ਪਿੰਡ ਵਿੱਚ ਪਹੁੰਚੇ ਨੇ। ਅਸੀਂ ਇਹਨਾਂ ਦਾ ਪਿੰਡ ਵਾਸੀਆਂ ਵੱਲੋਂ, ਮੈਂ ਹਰਜਿੰਦਰ ਸਿੰਘ ਉਮੀਦਵਾਰ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਬਾਲੀਆਂ ਤੋਂ ਰਣਜੋਤ ਸਿੰਘ, ਬਲਾਕ ਸੰਮਤੀ ਜ਼ੋਨ ਕਾਂਝਲਾ ਤੋਂ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਕਰਦੇ ਹਾਂ, ਜੋ ਸਾਨੂੰ ਇਹਨਾਂ ਨੇ ਆਪਣੀ ਪਾਰਟੀ ਵਿੱਚ ਟਿਕਟ ਦੇ ਕੇ ਸਾਨੂੰ ਮਾਣ ਬਖਸ਼ਿਆ। ਅਸੀਂ ਇਮਾਨਦਾਰੀ ਨਾਲ ਦਿਲੋਂ ਅਸੀਂ ਇਹਨਾਂ ਨਾਲ ਹਰ ਵਕਤ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜੋ ਸਾਨੂੰ ਹੁਕਮ ਹੋਊਗਾ, ਅਸੀਂ ਪਾਰਟੀ ਲਈ ਵਫਾਦਾਰ ਰਹਾਂਗੇ ਤੇ ਪਿੰਡ ਵਾਸੀਆਂ ਲਈ ਆਪਣੀ ਜ਼ੋਨ ਵਿੱਚ, ਆਪਣੇ ਏਰੀਏ ਵਿੱਚ ਜੋ ਗ੍ਰਾਂਟਾਂ ਆਉਣਗੀਆਂ, ਵਿਸ਼ਵਾਸ ਨਾਲ ਲਿਆ ਕੇ ਲਵਾਉਣ ਲਈ, ਕੰਮ ਕਰਾਉਣ ਦੇ ਪਾਬੰਦ ਹੋਵਾਂਗੇ। ਅਸੀਂ ਫੇਰ ਕਹਿਣੇ ਹਾਂ ਦੁਬਾਰਾ ਵੀ ਆਉਣ ਵਾਲੀ 14 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਦੇ ਮਾਨ ਨੂੰ ਵੋਟਾਂ ਪਵਾ ਕੇ, ਝਾੜੂ ਦੇ ਚੋਣ ਨਿਸ਼ਾਨ ਤੇ ਵੱਧ ਤੋਂ ਵੱਧ ਮੋਹਰਾਂ ਲਾ ਕੇ ਉਹਨਾਂ ਦੀ ਬਾਂਹ ਉੱਚੀ ਕਰੀ ਜਾਵੇ, ਜੋ ਸਾਡੇ ਲਈ ਹਮੇਸ਼ਾ ਪੰਜਾਬ ਵਿੱਚ ਕੰਮ ਕਰਨ ਲਈ ਦਿਨ ਰਾਤ ਮਿਹਨਤ ਕਰਦੇ ਨੇ। ਤਾਂ ਨੌਜਵਾਨ ਪੀੜ੍ਹੀ ਬਹੁਤ ਖੁਸ਼। ਅੱਜ ਬਾਪੂ ਜੀ ਹੋਰਾਂ ਕੋਲੇ ਮੈਂ ਗਿਆ ਕਈ ਵਾਰੀ, ਉਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਵੀ ਜੋ ਸਾਨੂੰ ਪੁਰਾਣੇ ਟਾਈਮ ਦੇ ਵਿੱਚ ਨਹੀਂ ਚੀਜ਼ਾਂ ਮਿਲੀਆਂ ਤੀਆਂ, ਉਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਮਿਲੀਆਂ। ਕੱਲ੍ਹ ਇੱਕ ਮੈਨੂੰ ਬਜ਼ੁਰਗ ਮਿਲੇ, ਉਹ 80 ਸਾਲ ਦੇ ਸੀਗੇ। ਉਹ ਕਹਿੰਦੇ ਅਸੀਂ ਹਮੇਸ਼ਾ ਪਹਿਲਾਂ ਅਕਾਲੀ ਦਲ ਨਾਲ ਹੁੰਦੇ ਸੀਗੇ, ਪਰ ਹੁਣ ਜਦੋਂ ਦੀ ਭਗਵੰਤ ਮਾਨ ਸਾਹਿਬ ਦੀਆਂ ਨੀਤੀਆਂ ਸੁਣ ਕੇ ਅਸੀਂ ਹਮੇਸ਼ਾ ਲਈ ਸੋਚ ਲਿਆ। ਅਸੀਂ ਜਵਾਕਾਂ ਨੂੰ ਵੀ ਕਹਿਤਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੀ ਪਾਰਟੀ ਦਾ ਕਦੇ ਸਾਥ ਨਾ ਛੱਡਿਓ, ਜੋ ਤੁਹਾਡੇ ਨਾਲ ਹਰ ਵਕਤ ਗ੍ਰਾਂਟਾਂ ਦੇਣ ਲਈ, ਕੰਮ ਕਰਨ ਲਈ, ਇਮਾਨਦਾਰੀ ਲਈ ਡਟੇ ਰਹਿੰਦੇ।